ਭਾਜੀ, ਇੱਥੇ ਨਾ ਪਬਲਿਕ ਨੇ ਜਿੱਦਾਂ ਰੋਲਾ ਸੁਣਿਆ, ਰੋਲਾ ਸੁਣ ਕੇ ਸਾਰੇ ਬਾਹਰ ਆਏ ਬਾਹਰ ਆ ਕੇ ਖੜੇ ਹੋ ਗਏ ਕਿ ਕੀ ਗੱਲ ਹੋ ਗਈ।
ਜੀ।
ਕਿਸੇ ਮੁੰਡੇ ਨੇ ਨਾ ਕਿਸੇ ਦੇ ਦਾਤ ਮਾਰਿਆ, ਕੱਚ ਦੀਆਂ ਬੋਤਲਾਂ, ਉਹਨਾਂ ਨੇ ਸ਼ੂਟ ਹੀ ਚਲਾਣੀਆਂ ਚਾਲੂ ਕਰਤੀ। ਉਹਨਾਂ ਨੇ ਗੱਡੀਆਂ ਦੇਖੀਆਂ, ਗੱਡੀਆਂ ਦੇ ਸ਼ੀਸ਼ੇ ਭੰਨਤੇ, ਆਪਣੇ ਵੱਲੋਂ ਪੂਰਾ ਹੁੜਦੰਗ ਕਰਕੇ ਗਏ ਆ।
ਅੱਧਾ ਘੰਟਾ ਫੋਨ ਕੀਤੇ ਨੂੰ ਹੋ ਗਿਆ, ਕੋਈ ਪੁਲਿਸ ਵਾਲਾ ਨਹੀਂ ਵੜਿਆ ਜੀ ਇੱਥੇ। ਭਾਵੇਂ ਕੋਈ ਜਾਨ ਵੀ ਚਲੀ ਜਾਂਦੀ ਜੀ, ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ। ਰਾਤ ਨੂੰ ਕੋਈ ਇੱਥੇ ਪੁੱਛਣ ਵਾਲਾ ਕਿਸੇ ਨੂੰ ਕੁਛ ਨਹੀਂ ਹੈਗਾ ਜੀ।
ਬੱਚੇ ਖੇਡਦੇ ਪਏ ਆ, ਕਿਸੇ ਦੇ ਵਿਚਾਰੇ ਰਾਤ ਨੂੰ ਕਿਸੇ ਨੇ ਸਾਈਕਲ ਚਲਾਣਾ, ਕਿ ਜੀ ਲੇਡੀਜ਼ ਨੇ ਵਿਚਾਰੀ ਕੋਈ ਪ੍ਰੈਗਨੈਂਟ ਆ, ਕੋਈ ਸੈਰ ਸਪਾਟਾ ਕਰਦੀ ਹੈ, ਕੋਈ ਕੁਛ ਕਰਦੀ ਹੈ।
ਹੂੰ ਹੂੰ
ਉਹ ਐਦਾਂ ਹਾਹਾਕਾਰ ਮੱਚੀ ਕਿ ਗਲੀਆਂ ਦੇ ਵਿੱਚ ਵੜ ਗਈਆਂ ਵਿਚਾਰੀਆਂ।
ਉਹ ਸਾਹਮਣੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਉਹਨਾਂ ਨੇ, ਉਹਨਾਂ ਦਾ ਹੈਂਡਲ ਵੀ ਤੋੜ ਗਏ। ਜੇ ਬੰਦਾ ਘਰ ਦੇ ਵਿੱਚ ਹੀ ਸੇਫ ਨਹੀਂ ਹੈਗਾ ਤੇ ਬਾਹਰ ਬੰਦਾ ਕੀ ਸੇਫ ਰਹੇਗਾ?
ਬਾਊ ਜੀ, ਸਿੱਧਾ ਵਾਰਦਾਤ ਉਹ ਸਾਡੇ ਅੰਦਰ ਹੀ ਲੈ ਕੇ ਜਾਂਦੇ, ਸਾਨੂੰ ਮਾਰ ਦਿੰਦੇ। ਕੁਛ ਨਹੀਂ, ਦਾਤ ਫੜੇ ਹੋਏ ਸੀ, ਕਿਰਪਾਨਾਂ ਪੂਰੀ ਪੂਰੀ।
ਇੱਕ ਹੈਗੇ ਜੀ ਮਹਿੰਦਰਪਾਲ ਜੀ ਸੈਣੀ, ਮਾਨਯੋਗ ਮਹਿੰਦਰਪਾਲ ਜੀ ਸੈਣੀ, ਇੱਕ ਮਾਨਯੋਗ ਲਾਲ ਸਿੰਘ ਜੀ ਸਿੱਧੂ।
ਹੂੰ ਹੂੰ
ਲਾਲ ਸਿੰਘ ਸਿੱਧੂ ਜੀ ਨੂੰ ਆਪਣੇ ਫੋਨ ਕੀਤਾ ਗਿਆ ਵੀ ਸਰ, ਸਾਡੇ ਇੱਥੇ ਮੁਹੱਲੇ 'ਚ ਵਾਰਦਾਤ ਹੋ ਗਈ ਆ ਤੇ ਤੁਸੀਂ ਆਓ।
ਹੂੰ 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 ਹੂੰ
ਉਹ ਕਹਿੰਦੇ ਮੈਂ ਆ ਰਿਹਾ, ਮੈਂ ਪੁਲਿਸ ਕਰਦਾ ਮੈਂ ਜੇ ਯੂ ਐਨ।
ਹੂੰ
ਉਸ ਤੋਂ ਬਾਅਦ ਦੁਬਾਰਾ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਫੋਨ ਬੰਦ ਆਇਆ। ਦੂਜੀ ਗੱਲ, ਸਾਡੇ ਹੈਗੇ ਮਾਨਯੋਗ ਸੈਣੀ ਸਾਹਿਬ, ਮਹਿੰਦਰਪਾਲ ਸੈਣੀ ਜੀ, ਉਹਨਾਂ ਨੂੰ ਫੋਨ ਘਰ ਦੇ ਵਿੱਚ ਦਰਵਾਜ਼ਾ ਖੜਕਾਇਆ, ਜਿਨ੍ਹਾਂ ਦੀ ਕਾਰ ਟੁੱਟੀ ਆ।
ਹੂੰ ਹੂੰ
ਇਹ ਸਾਹਮਣੇ ਮੇਰੇ ਭਾਈ ਸਾਹਿਬ ਖੜੇ ਆ, ਗੱਲ ਸੁਣੋ ਜੀ।
ਹੂੰ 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 ਕੀ ਕਿਹਾ ਗਿਆ ਉਹਨਾਂ ਵੱਲੋਂ?
ਇਹ ਗਿਆ, ਗੱਲ ਤਾਂ ਸੁਣੇ, ਇਹ ਇਹ ਦੱਸਣਗੇ ਨਾ।
ਹਾਂ, ਕੀ ਕਿਹਾ ਗਿਆ?
ਉਹ ਤਾਂ ਇਹ ਕਹਿ ਰਿਹਾ ਜੀ, ਉਹ ਦਵਾਈ ਖਾ ਕੇ ਸੁੱਤੇ ਪਏ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਨਿਊ ਕਿਰਪਾਲ ਨਗਰ ਦੇ ਵਿੱਚ ਮੈਂ ਖੜਾ ਵਾਂ। ਕਿਰਪਾਲ ਨਗਰ ਉਹੀ ਕਿਰਪਾਲ ਨਗਰ ਹੈ ਜੋ ਵੀ ਟੂ ਵੀ ਦੇ ਨਾਲ ਦੀ ਗਲੀ ਜਾਂਦਾ ਤੇ ਸ਼ਿੰਗਾਰ ਸਿਨੇਮਾ ਤੇ ਥਾਣਾ ਡੇ- ਸੁੰਦਰ ਨਗਰ ਜਿਹੜਾ ਦੇ ਲਾਗੇ ਹੀ ਪੈ ਜਾਂਦਾ ਵਾ। ਲੇਕਿਨ ਇੱਥੇ ਦਹਿਸ਼ਤਗਰਦੀ ਰਾਤ ਨੂੰ ਦੇਖਣ ਮਿਲੀ ਹੈ। ਦਹਿਸ਼ਤਗਰਦੀ ਇਸ ਕਰਕੇ ਦੇਖਣ ਨੂੰ ਮਿਲੀ ਕਿ ਇੱਥੇ ਕਈ ਲੋਕ ਜਿਹੜੇ ਆਉਂਦੇ, ਨੌਜਵਾਨ ਆਉਂਦੇ ਨੇ। ਇਹ ਜੋ ਗੱਡੀ ਪਿੱਛੇ ਖੜੀ ਹੋਈ ਹੈ ਤੇ ਤਾਬੜਤੋੜ ਸ਼ੀਸ਼ੇ ਭੰਨੇ ਜਾਂਦੇ ਨੇ। ਤਸਵੀਰ ਦਿਖਾਈ ਜਾ ਰਹੀ ਹੈ ਕਿ Ludhiana ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਖਰਾਬ ਹੁੰਦਾ ਜਾ ਰਿਹਾ, ਕਿ ਕਾਨੂੰਨ ਵਿਵਸਥਾ ਆਖਿਰ ਕਿੱਥੇ ਚਲੇਗੀ, ਕਿ ਦਹਿਸ਼ਤਗਰਦਾਂ ਨੂੰ ਆਹ ਨਹੀਂ ਹੈਗਾ ਕਿ ਦਹਿਸ਼ਤਗਰਦੀ ਖਿਲਾਰਨ ਤੋਂ ਪਹਿਲੇ ਕਿ ਇੱਕ ਵਰਦੀ ਦਾ ਰੋਬ ਜਿਹੜਾ ਹੈਗਾ ਵਾ ਉਹ ਕਿਤੇ ਨਾ ਕਿਤੇ ਜ਼ਹਿਨ 'ਚ ਪਾ ਲੈਣ ਕਿ ਕਾਰਵਾਈ ਵੀ ਹੋ ਸਕਦੀ ਹੈ। ਕਿ ਇਹ ਗੱਡੀਆਂ ਜਿਹੜੀਆਂ ਭੰਨੀਆਂ ਗਈਆਂ, ਰੋਡ ਦੇ ਉੱਤੇ ਜਿੰਨੇ ਸ਼ੀਸ਼ੇ ਹੈਗੇ ਨੇ ਸਾਰੇ ਪਏ ਨੇ, ਇੱਕ ਬੰਪਰ ਤੱਕ ਤੋੜ ਦਿੱਤੇ ਗਏ ਨੇ। ਇਹ ਵੀਡੀਓ ਜਿਹੜੀ ਤੁਸੀਂ ਨਾਲ ਦੀ ਨਾਲ ਚੱਲਦੀ ਦੇਖ ਰਹੇ ਹੋ, ਇਹ ਵੀਡੀਓ ਉਹ ਹੈ ਜਿੱਥੇ ਦਹਿਸ਼ਤਗਰਦਾਂ ਨੇ ਆ ਕੇ ਸਿੱਧੀ ਦਹਿਸ਼ਤਗਰਦੀ ਦਿਖਾਈ ਹੈ। ਤਮਾਮ ਇੱਥੇ ਕੱਚ ਜਿਹੜਾ ਰੋਡ ਦੇ ਉੱਤੇ ਬਿਖਰਿਆ ਪਿਆ, ਆਹ ਦੇਖ ਸਕਦੇ ਹੋ ਕੀ ਹੈ, ਵੱ- ਕੱਚਾਂ ਦੇ ਪੀਸ, ਬੋਤਲਾਂ ਦੇ ਪੀਸ, ਜਿਹੜੇ ਬੋਤਲਾਂ ਹੁੰਦੀਆਂ ਨੇ ਉਹ ਹੈ ਉਹ ਮਾਰੀਆਂ ਗਈਆਂ ਨੇ। ਇਹ ਇਹ ਜੋ ਲਿਮਕਾ ਦੀ ਬੋਤਲਾਂ ਜਿਹੜੀਆਂ ਹੁੰਦੀਆਂ ਨੇ ਉਹ ਮਾਰੀਆਂ ਗਈਆਂ ਹੋਈਆਂ ਨੇ। ਜੋ ਇਲਾਕੇ ਵਾਲੇ ਨੇ ਉਹ ਸਾਡੇ ਨਾਲ ਮੌਜੂਦ ਵੀ ਹੈ, ਗੱਲਬਾਤ ਵੀ ਕਰਦੇ। ਕੀ ਮਾਮਲਾ ਹੈ, ਕੀ ਹੈ, ਕਿੰਨੇ ਵਜੇ ਇਹ ਹਮਲਾ ਹੋਇਆ?
ਭਾਜੀ, ਇੱਥੇ ਨਾ ਪਬਲਿਕ ਨੇ ਜਿੱਦਾਂ ਰੋਲਾ ਸੁਣਿਆ, ਰੋਲਾ ਸੁਣ ਕੇ ਸਾਰੇ ਬਾਹਰ ਆਏ।
ਜੀ।
ਬਾਹਰ ਆ ਕੇ ਖੜੇ ਹੋ ਗਏ ਕਿ ਕੀ ਗੱਲ ਹੋ ਗਈ। ਕਿਸੇ ਮੁੰਡੇ ਨੇ ਨਾ ਕਿਸੇ ਦੇ ਦਾਤ ਮਾਰਿਆ, ਇਹਨਾਂ ਨੂੰ ਪਤਾ ਨਹੀਂ ਲੱਗਿਆ, ਫਿਰ ਵੀ ਆਪਸ 'ਚ ਗੱਲ ਕਰਦੇ ਪਏ ਸੀਗੇ, ਦੋਨਾਂ ਧਿਰਾਂ ਨੂੰ ਇੱਕ ਵਾਰੀ ਸਮਝਾਉਣ ਦੀ।
ਜੀ। ਜੀ
ਇੰਨੇ ਨੂੰ ਪੰਦਰਾਂ ਮੁੰਡੇ ਆਏ ਆ, ਉਹਨਾਂ ਨੇ ਹਾਕੀਆਂ, ਬੇਸਬਾਲ, ਬਹੁਤ ਕੁਝ ਫੜਿਆ ਹੋਇਆ ਸੀਗਾ, ਕੱਚ ਦੀਆਂ ਬੋਤਲਾਂ, ਉਹਨਾਂ ਨੇ ਸ਼ੂਟ ਹੀ ਚਲਾਣੀਆਂ ਚਾਲੂ ਕਰਤੀ।
ਹੂੰ ਜੀ।
ਪਬਲਿਕ ਨੇ ਤਾਂ ਭੱਜ ਕੇ ਜਾਨ ਛਡਾਈ, ਉਹਨਾਂ ਨੇ ਗੱਡੀਆਂ ਦੇਖੀਆਂ, ਗੱਡੀਆਂ ਦੇ ਸ਼ੀਸ਼ੇ ਭੰਨਤੇ, ਆਪਣੇ ਵੱਲੋਂ ਪੂਰਾ ਹੁੜਦੰਗ ਕਰਕੇ ਗਏ ਆ।
ਤੇ ਮੁਲਾਜ਼ਮ ਕਿੰਨੀ ਦੇਰ ਤੱਕ ਆਏ ਫਿਰ, ਪੀਸੀਆਰ ਮੁਲਾਜ਼ਮ?
ਅੱਧੇ ਘੰਟੇ ਬਾਅਦ ਆਏ ਆ ਭਾਜੀ ਇਹ।
ਤੇ ਉਸ ਤੱਕ ਉਹ ਫਰਾਰ ਹੋ ਚੁੱਕੇ ਸੀਗੇ।
ਹਾਂਜੀ ਹਾਂਜੀ। ਹੁਣ ਵੀ ਹੁਣ ਵੀ ਇਹਨਾਂ ਨੂੰ ਕਿਹਾ ਕਿ ਇੱਦਾਂ ਦੇ ਚੌਂਕੀ ਇੰਚਾਰਜ ਵਗੈਰਾ ਆਏ ਨਹੀਂ ਇੱਥੇ, ਉਹਨਾਂ ਨੂੰ ਬੁਲਾਓ।
ਕੀ ਖੋਫ ਨਹੀਂ ਰਿਹਾ ਵਰਦੀ ਦਾ? ਹੂੰ।
ਇਹ ਕਹਿੰਦੇ ਥਾਣੇ ਜਾਣਾ ਪੈਣਾ ਤੁਹਾਨੂੰ, ਉੱਥੇ ਜਾ ਕੇ ਕੰਪਲੇਂਟ ਲਿਖਾਓ।
ਲੇਕਿਨ ਹੁਣੇ ਵੀ ਤਾਂ ਸਾਨੂੰ ਵੀ ਤਾਂ ਕਿਹਾ ਆਈਓ ਸਾਹਿਬ ਨਹੀਂ ਆ ਸਕਦੇ ਨੇ।
ਹਾਂਜੀ ਹਾਂਜੀ।
ਤੇ ਆਈਓ ਸਾਹਿਬ ਜਦੋਂ ਆਈ ਨਹੀਂ ਸਕਦੇ, ਸੁਰੱਖਿਆ ਕਿੱਥੇ ਹੋ ਤੁਸੀਂ? ਸੁਰੱਖਿਆ ਕਿੱਥੇ ਹੋ?
ਭਾਜੀ ਹੁਣ ਇਹ ਕੱਪੜੇ ਦੀ ਮਾਰਕੀਟ ਹੈ, ਹੁਣ ਇੱਥੇ ਪਤਾ ਕੀ ਦਿਨੇ ਤਾਂ ਸਾਰਾ ਦਿਨ ਗੱਡੀਆਂ ਚੱਲਦੀਆਂ, ਕੋਈ ਆਪਣਾ ਫੈਮਿਲੀ ਪਰਸਨ ਬਾਹਰ ਨਹੀਂ ਨਿਕਲ ਸਕਦਾ।
ਹੂੰ ਹੂੰ
ਰਾਤ ਨੂੰ ਪਬਲਿਕ ਸੈਰ ਕਰਦੀ ਆ, ਕਿਸੇ ਲੇਡੀਜ਼ ਦੇ ਬੋਤਲ ਵੱਜ ਜਾਂਦੀ, ਕਿਸੇ ਪਰਸਨ ਦੇ ਬੋਤਲ ਵੱਜ ਜਾਂਦੀ, ਕੋਈ ਵੱਧ ਘੱਟ ਹੋ ਜਾਂਦਾ।
ਹੂੰ ਹੂੰ।
ਉਹ ਮੁੰਡੇ ਜਿੱਦਾਂ ਨਾ ਇੰਨਾ ਕੁ ਹੁੱਲੜਬਾਜੀ ਕਰਕੇ ਗਏ, ਉਹ ਕਹਿੰਦੇ ਤੁਸੀਂ ਕੰਪਲੇਂਟ ਲਿਖਾਣ ਗਏ ਜੀ, ਦੁਬਾਰਾ ਬਦਮਾਸ਼ੀ ਕਰਾਂਗੇ।
ਮਤਲਬ ਦਾਤ ਦੂ ਸਾਰਾ ਕੁਝ ਸੀਗਾ ਹੱਥਾਂ ਦੇ ਵਿੱਚ, ਮਤਲਬ ਖੋਫ ਹੀ ਨਹੀਂ ਹੈਗਾ।
ਸਾਰਾ ਕੁਝ ਸੀਗਾ ਭਾਜੀ ਉਹਨਾਂ ਕੋਲ A to Z, ਇੱਕ ਰੁਪਏ ਦਾ ਖੌਫ ਨਹੀਂ ਭਾਜੀ।
ਇੱਕ ਸਰੇਆਮ ਦਹਿਸ਼ਤਗਰਦੀ ਹੈ, ਕੀ ਹੈ?
ਨਹੀਂ ਹੈ ਤਾਂ ਦਹਿਸ਼ਤਗਰਦੀ ਜੀ। ਮੁਹੱਲੇ ਦੇ ਵਿੱਚ ਜਿੰਨਾ ਵੀ ਹੋਇਆ, ਇਹ ਬੋਤਲਾਂ ਚੱਲੀਆਂ, ਇੱਟਾਂ ਚੱਲੀਆਂ, ਜੋ ਵੀ ਚੱਲਿਆ, ਇਹ ਹੈ ਤਾਂ ਮੁਹੱਲੇ ਵਾਸਤੇ ਗਲਤੀ।
ਹੂੰ ਹੂੰ ਹੂੰ। ਤੇ ਕਾਰਨ ਕੀ ਸੀਗਾ?
ਕਾਰਨ ਤਾਂ ਜੀ ਅਸੀਂ ਤਾਂ ਆਪਣੇ ਘਰਾਂ ਦੇ ਅੰਦਰ ਸੁੱਤੇ ਪਏ ਸੀ, ਲੇਕਿਨ ਸਾਨੂੰ ਬਾਅਦ 'ਚ ਪਤਾ ਲੱਗਿਆ ਸਾਡੀ ਗੱਡੀ ਟੁੱਟ ਗਈ, ਇਹ ਹੋ ਗਿਆ, ਉਹ ਹੋ ਗਿਆ।
ਹੂੰ ਹੂੰ।
ਲੇਕਿਨ ਇਹ ਤਾਂ ਇੱਕ ਸੁਰੱਖਿਆ ਨੇ ਨਾ ਹੋਈ, ਸੁਰੱਖਿਆ ਦੇ ਮਾਧਿਅਮ ਦੇ ਵਿੱਚ ਆਪਾਂ ਬੈਠੇ ਨਹੀਂ ਹੋਏ।
ਸੁਰੱਖਿਆ ਕੁਛ ਵੀ ਨਹੀਂ ਹੈਗੀ। ਲੇਕਿਨ ਜਦੋਂ ਇਹ ਬੋਤਲਾਂ ਜਦੋਂ ਮਾਰੀਆਂ ਗਈਆਂ, ਕੁਝ ਲੜਾਈ ਝਗੜਾ ਹੋ ਰਿਹਾ ਸੀ ਪਹਿਲੇ ਇੱਥੇ?
ਨਹੀਂ, ਸਾਨੂੰ ਕੁਝ ਨਹੀਂ ਪਤਾ ਜੀ। ਦੇਖੋ, ਅਸੀਂ ਹੈਗੇ ਮਹੱਲੇਦਾਰ।
ਹੂੰ
ਜਦੋਂ ਸਾਨੂੰ ਹਾ ਹਾਹਾਕਾਰ ਮਰੀ- ਮੱਚੀ, ਬੱਚੇ ਨੇ ਕਿਹਾ, "ਉੱਠੋ ਉੱਠੋ ਡੈਡੀ, ਉੱਠੋ ਉੱਠੋ ਉੱਠੋ।"
ਹੂੰ ਹੂੰ
ਅਸੀਂ ਬਾਹਰ ਦੇਖਿਆ ਕਿ ਇੰਨੇ ਕੁ ਪੰਦਰਾਂ ਵੀਹ ਮੁੰਡੇ, ਕੋਈ ਭੈਣ ਕਿਸੇ ਕੋਲ ਦਾਤ ਹੈ, ਕਿਸੇ ਕੋਲ ਕਿਰਪਾਨ ਹੈ, ਕਿਸੇ ਕੋਲ ਕੁਛ ਹੈ।
ਹੂੰ। ਮਤਲਬ ਸਾਰੇ ਹਥਿਆਰ ਸੀਗੇ।
ਸਰ ਸਰ ਬੱਚੇ ਖੇਡਦੇ ਪਏ ਆ, ਕਿਸੇ ਦੇ ਵਿਚਾਰੇ ਰਾਤ ਨੂੰ ਕਿਸੇ ਨੇ ਸਾਈਕਲ ਚਲਾਉਣਾ, ਕਿ ਜੀ ਲੇਡੀਜ਼ ਨੇ ਵਿਚਾਰੀ ਕੋਈ ਪ੍ਰੈਗਨੈਂਟ ਹੈ, ਕੋਈ ਸੈਰ ਸਪਾਟਾ ਕਰਦੀ ਹੈ, ਕੁਛ ਕਰਦੀ ਹੈ।
ਹੂੰ ਹੂੰ।
ਉਹ ਐਦਾਂ ਹਾਹਾਕਾਰ ਮੱਚੀ ਕਿ ਗਲੀਆਂ ਦੇ ਵਿੱਚ ਵੜ ਗਈਆਂ ਵਿਚਾਰੀਆਂ।
ਕੁਝ ਵੀਡੀਓ ਹੈਗੀ ਇਹਦੀ?
ਨਹੀਂ, ਸਾਨੂੰ ਇਹਦੇ ਬਾਰੇ।
ਭਾਜੀ ਵੀਡੀਓ ਤਾਂ ਦੇਖੋ, ਕੈਮਰੇ ਪੂਰੀ ਮਾਰਕੀਟ 'ਚ ਹੀ ਲੱਗੇ ਹੋਏ ਆ।
ਇਹ ਕਦੋਂ ਤੱਕ ਵੀਡੀਓ ਮਿਲ ਸਕਦੀ ਹੈ?
ਵੀਡੀਓ ਸਵੇਰੇ ਪ੍ਰੋਵਾਈਡ ਕਰਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਸਵੇਰੇ ਵੀਡੀਓ ਮਿਲ ਸਕਦੀ ਹੈ ਜਿਹਦੇ ਵਿੱਚ ਸਾਰੀ ਹੁੱਲੜਬਾਜੀ ਆ ਸਕਦੀ ਹੈ।
ਹਾਂਜੀ, ਸਾਰੀ ਆਏਗੀ ਭਾਜੀ ਉਹਦੇ 'ਚ।
ਕਿੰਨਾ ਕੁ ਡਰ ਚੁੱਕੇ ਹੋਏ ਹੋ?
ਸੌਰੀ।
ਨਹੀਂ, ਕਿੰਨਾ ਕੁ ਡਰ ਚੁੱਕੇ ਹੋ ਬਾਈ?
ਬਹੁਤ ਜ਼ਿਆਦਾ ਡਰ ਚੁੱਕੇ ਹਾਂ ਜੀ।
ਹੈ,
ਅਸੀਂ ਤਾਂ ਮੁਹੱਲੇ 'ਚ ਬੱਚੇ ਵੀ ਲੈ ਕੇ ਨਹੀਂ ਘੁੰਮ ਸਕਦੇ ਹੁਣ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਮਾਹੌਲ ਖਰਾਬ ਹੋਇਆ ਜੀ ਇੱਥੇ।
ਇਹ ਵਪਾਰੀਆਂ ਦਾ ਗੜ੍ਹ ਮੰਨਿਆ ਜਾਂਦਾ ਬਾਈ, ਵਪਾਰੀਆਂ ਦਾ ਗੜ੍ਹ ਮੰਨਿਆ ਜਾਂਦਾ ਵਾ, ਲੇਕਿਨ ਤੁਸੀਂ ਮਹੱਲੇ ਵਾਲੇ ਹੀ ਹੋ ਸਾਰੇ। ਇਹ ਵਪਾਰੀਆਂ ਦਾ ਗੜ੍ਹ ਮੰਨਿਆ ਜਾਂਦਾ, ਵੱਡੀ ਵੱਡੀ ਫੈਕਟਰੀਆਂ ਇੱਥੇ ਹੈਗੀਆਂ, ਵੱਡੇ ਹੋਲਸੇਲਰ ਇੱਥੇ ਬੈਠੇ ਹੋਏ ਨੇ, ਕਿ ਵਪਾਰ ਸੁਰੱਖਿਅਤ ਨਹੀਂ ਰਿਹਾ ਫਿਰ ਤਾਂ?
ਤੇ ਵਪਾਰ ਕਿੱਥੇ ਸੁਰੱਖਿਅਤ ਹੈ? ਜੇ ਅੱਠ ਵਜੇ, ਨੌਂ ਵਜੇ, ਦਸ ਵਜੇ ਜੇ ਹੁੱਲੜਬਾਜੀ ਹੋਊਗੀ, ਮਾਰਕੱਟ ਕਰਨਗੇ, ਗੱਡੀ ਭੰਨਣਗੇ, ਤਾਂ ਅਸੀਂ ਤਾਂ ਡਰ ਹੀ ਜਾਵਾਂਗੇ।
ਹਾਂ, ਘਰੋਂ ਬਾਹਰ ਨਿਕਲਣਗੇ ਨਹੀਂ ਤੇ ਪੰਜਾਬ ਦੇ ਨੌਜਵਾਨ ਜਾਣ ਕਿੱਥੇ, ਕਾਰੋਬਾਰ ਕੀ ਕਰਨ?
ਘਰੋਂ ਬਾਹਰ ਨਹੀਂ ਨਿਕਲ ਸਕਦੇ ਅਸੀਂ।
ਭਾਜੀ ਮੈਂ ਤਾਂ ਇਹ ਦੇਖਿਆ ਜਿਹੜੀ ਮੰਡੀਰ ਵੀ ਸੀ ਨਾ, ਉਹਨਾਂ ਦੀ ਵੀ ਏਜ ਇੰਨੀ ਨਹੀਂ ਸੀਗੀ ਕਿ ਬੰਦੇ ਦੀ ਇੱਕ ਨਾ ਜ਼ਿਆਦਾ ਏਜ ਪਰਸਨ ਹੋਣ, ਉਹ ਚੀਜ਼ ਨਹੀਂ ਸੀ।
ਹੂੰ ਹੂੰ ਹੂੰ।
ਸਾਰੇ ਹੁੱਲੜਬਾਜੀ ਇਸ ਹਿਸਾਬ ਨਾਲ ਕਰਕੇ ਗਏ ਜਿੱਦਾਂ ਉਹਨਾਂ ਤੋਂ ਵੱਡਾ ਬਦਮਾਸ਼ ਹੀ ਕੋਈ ਨਹੀਂ ਹੁੰਦਾ। ਪੂਰੇ ਮਹੱਲੇ 'ਚ ਦਹਿਸ਼ਤ ਪਾਤੀ ਉਹਨਾਂ ਨੇ ਇੱਕ ਵਾਰੀ ਤਾਂ।
ਮਤਲਬ ਸਾਰੇ ਡਰ ਚੁੱਕੇ ਨੇ।
ਮੈਂ ਕਿਹਾ ਲੋਕੀ ਘਰਾਂ 'ਚ ਵੜ ਕੇ ਕੁੰਡੀਆਂ ਲਾਈਆਂ ਭਾਜੀ, ਐਦਾਂ ਸ਼ਰੇਆਮ ਬੋਤਲਾਂ ਚਲਾ ਕੇ ਇੱਥੋਂ ਹੀ ਗੱਡੀਆਂ ਘੁਮਾਈਆਂ, ਮੋਟਰਸਾਈਕਲ ਘੁਮਾਏ।
ਅੱਛਾ।
ਆਹ ਦੇਖੋ ਸ਼ਰੇਆਮ, ਦੇਖੋ ਕੱਚ ਕਿੰਨਾ ਖਿਲ ਰਿਹਾ ਪਿਆ।
ਹੂੰ। ਬਿਲਕੁਲ, ਇਹ ਡਾਲੇ ਜਿਹੜੇ ਬੋਤਲਾਂ ਦੇ ਡਾਲੇ ਨਾਲ ਲਿਆਏ ਸੀ, ਫਿਰ ਇੰਨੀ ਬੋਤਲਾਂ ਮਾਰੀਆਂ, ਡਾਲੇ ਸੀਗੇ ਕੋਲ?
ਇਹ ਨਹੀਂ ਪਤਾ ਜੀ ਕੀ ਹੋ ਰਿਹਾ, ਇਹ ਨਹੀਂ ਪਤਾ ਕੀ ਹੋ ਰਿਹਾ।
ਪੁੱਛਿਆ ਮੈਂ
ਲੇਕਿਨ ਮੈਂ ਤੁਹਾਨੂੰ ਦੱਸ ਦਈਏ ਕਿੰਨੀਆਂ ਕੁ ਬੋਤਲਾਂ ਇੱਥੇ ਕੱਚ ਟੁੱਟਿਆ ਪਿਆ ਹੋਇਆ ਵਾ। ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਇੰਨਾ ਕੁ ਕੱਚ ਜਿਹੜਾ ਇੱਥੇ ਟੁੱਟਿਆ ਪਿਆ ਹੋਇਆ ਵਾ, ਉਹ ਤਸਵੀਰ ਲਾਜ਼ਮੀ ਦਿਖਾਣੀ ਵਾਜਬ ਵੀ ਹੈਗੀ ਕਿ ਕਿੰਨੇ ਕੁ ਡਾਲੇ ਨਾਲ ਲਿਆਏ ਹੋਣਗੇ ਕਿ ਇਹ ਇਸ ਇਲਾਕੇ ਦੇ ਵਿੱਚ ਪੂਰਾ ਦਹਿਸ਼ਤ ਫੈਲ ਚੁੱਕੀ ਹੋਈ ਹੈ ਕਿ ਦਹਿਸ਼ਤ ਦੇ ਕਰਕੇ ਲੋਕਾਂ ਨੇ ਘਰਾਂ ਦੇ ਵਿੱਚ ਆਪਣੇ ਕੁੰਡੇ ਲਗਾ ਲਏ। ਬੋਤਲਾਂ ਜੋ ਮਾਰੀਆਂ ਗਈਆਂ ਤਾਬੜਤੋੜ, ਉਹ ਬੋਤਲਾਂ ਹੱਥਾਂ ਦੇ ਵਿੱਚ ਹੈ। ਇਹੀ ਬੋਤਲਾਂ ਲੈ ਕੇ ਆਏ ਸੀਗੇ?
ਹਾਂਜੀ ਭਾਈ, ਇਹੀ ਬੋਤਲਾਂ ਲੈ ਗਏ ਸੀ।
ਤੇ ਸਦੀਆਂ ਮਾਰਨੀਆਂ ਸ਼ੁਰੂ ਕਰਤੀਆਂ।
ਭਾਈ ਅਸੀਂ ਤਾਂ ਘਰ ਸੁੱਤੇ ਹੋਏ ਸੀ, ਉਹ ਰੌਲਾ ਸੁਣਿਆ ਤੇ ਦਵਾ ਦਵ ਅਸੀਂ ਬਾਹਰ ਨੂੰ ਆ ਗਏ। ਜਦੋਂ ਦੇਖਿਆ ਘੱਟੋ ਘੱਟ ਪੰਦਰਾਂ ਵੀਹ ਬੰਦੇ ਇੱਥੇ ਸੀ।
ਹੂੰ ਹੂੰ ਕੋਈ ਲਾਅ ਐਂਡ ਆਰਡਰ ਕਿੱਥੇ ਹੈ?
ਉਹਨਾਂ ਆਰਡਰ ਹੋਊਗਾ ਤਾਂ ਸਰ ਤਾਈਓ ਇੱਥੇ ਕੋਈ ਸੁਣਵਾਈ ਹੋਏਗੀ।
ਤੇ ਪੀਸੀਆਰ ਮੁਲਾਜ਼ਮ ਤਾਂ ਉਹ ਖੜੇ ਨੇ, ਉਹ ਕਹਿੰਦੇ ਸਾਨੂੰ ਆਈਓ ਨਹੀਂ ਆ ਸਕਦਾ।
ਹਾਂਜੀ, ਅੱਧਾ ਪੌਣਾ ਘੰਟਾ ਤਾਂ ਹੋ ਗਿਆ ਜੀ ਟੋਲ ਕੰਪਲੀਟ ਲਿਖਾਈ ਨੂੰ, ਕੋਈ ਆਇਆ ਤਾਂ ਨਹੀਂ।
ਉਹ ਤਾਂ ਕਹਿੰਦੇ ਆਈਓ ਨਹੀਂ ਆ
ਅੱਧੇ ਪੌਣੇ ਘੰਟੇ ਬਾਅਦ ਆਏ ਨੇ।
ਆਇਆ। ਤੇ ਮਾਨ ਸਾਹਿਬ ਕਹਿੰਦੇ ਸਰਕਾਰ ਬੜੀ ਵਧੀਆ ਹੈਗੀ ਤੇ ਲੋ- ਪੁਲਿਸ ਸੁਰੱਖਿਆ ਕਰੇਗੀ ਲੋਕਾਂ ਦੀ।
ਹਾਂਜੀ, ਮਨ ਮਾਨ ਸਾਹਿਬ ਦਾ ਆਪ ਸਰ ਘਰੇ ਬ- ਬੈਠੀ ਰਹਿੰਦੀ।
ਹੂੰ ਕਿਦਾਂ?
ਪ੍ਰਸ਼ਾਸਨ ਸੁੱਤਾ ਪਿਆ ਜੀ ਘਰੇ, ਪ੍ਰਸ਼ਾਸਨ
ਹੋਰ ਕੀ।
ਦੁਬਾਰਾ ਬੋਲੋ।
ਦਾ ਘਰੇ ਸੁੱਤਾ ਪਿਆ ਜੀ।
ਹੂੰ
ਪੁਲਿਸ ਦਾ ਅੱਧਾ ਘੰਟਾ ਫੋਨ ਕੀਤੇ ਨੂੰ ਹੋ ਗਿਆ, ਕੋਈ ਪੁਲਿਸ ਵਾਲਾ ਨਹੀਂ ਵੜਿਆ ਜੀ ਇੱਥੇ।
ਹੂੰ ਤੇ ਕਤਲ ਹੋ ਜਾਂਦਾ ਉੱਥੇ।
ਭਾਵੇਂ ਕੋਈ ਜਾਨ ਵੀ ਚਲੀ ਜਾਂਦੀ ਜੀ, ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ।
ਹੂੰ
ਰਾਤ ਨੂੰ ਕੋਈ ਇੱਥੇ ਪੁੱਛਣ ਵਾਲਾ ਕਿਸੇ ਨੂੰ ਕੁਛ ਨਹੀਂ ਹੈਗਾ ਜੀ, ਠੀਕ
ਹੂੰ
ਉਹ ਗੇਟ ਦੇ ਕੁੰਡੇ ਤੱਕ ਭਾਈ ਤੋੜਦੇ, ਉਹ ਗੇਟ ਦੇ ਕੁੰਡੇ ਤੱਕ ਤੋੜ ਕੇ ਲੈ ਗਏ।
ਹੈ ਨਾ? ਉਹ ਉਹ ਸਾਹਮਣੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਉਹਨਾਂ ਨੇ, ਉਹਨਾਂ ਦਾ ਹੈਂਡਲ ਵੀ ਤੋੜ ਗਏ।
ਹੈਂਡਲ ਹੀ ਲਾ ਕੇ ਲੈ ਗਏ
ਹੂੰ
ਜੇ ਬੰਦਾ ਘਰ ਦੇ ਵਿੱਚ ਹੀ ਸੇਫ ਨਹੀਂ ਹੈਗਾ ਤੇ ਬਾਹਰ ਬੰਦਾ ਕੀ ਸੇਫ ਰਹੇਗਾ ਜੀ?
ਜੇ ਕੈਂਚੀ ਗੇਟ ਲਾ ਲਾਇਆ ਤਾਂ ਬਾਹਰ ਕਿਤੇ।
ਕੀ ਕਹਿ ਰਹੇ ਹੋ? ਕਿਹੜਾ ਘਰ ਸੀਗਾ?
ਸਾਹਮਣੇ ਸਾਡਾ ਆਪਣਾ ਘਰ ਹੈ।
ਇਹ ਵਾਲਾ ਘਰ?
ਹਾਂਜੀ ਹਾਂਜੀ।
ਤੇ ਇੱਥੇ ਹ- ਗੱਲਬਾਤ ਕੀ ਸੀਗੀ ਜਿਹੜਾ ਹਮਲਾ ਕੀਤਾ ਗਿਆ ਬਾਈ?
ਭਾਜੀ ਆਪਾਂ ਬਾਹਰ ਹੀ ਖੜੇ ਸੀ ਜਦ ਜ਼ੋਰ ਜ਼ੋਰ ਸ਼ੋਰ ਆਇਆ ਬਹੁਤ ਜ਼ਿਆਦਾ ਕਿ ਕੀ ਹੋ ਰਿਹਾ।
ਹਾਂ
ਉਧਰੋਂ ਲੋਕੀ ਐਕਟਿਵਾ ਦੇ ਵਿੱਚ ਸਾਰੇ ਲੈ ਕੇ ਆ ਰਹੇ, ਬੋਤਲਾਂ ਚੱਕ ਕੇ, ਦਾਤਾ ਕਿਰਪਾਨਾਂ ਬਾਹਰ ਹੀ ਕੱਢ ਗਏ।
ਹਾਂ
ਆਪਾਂ ਅਜੇ ਬਾਹਰ ਹੀ ਖੜੇ ਸੀ, ਆਪਾਂ ਡਰ ਦੇ ਮਾਰੇ ਸਿੱਧਾ ਅੰਦਰ ਘੁਸ ਗਏ। ਉਹ ਇੱਥੇ ਆ ਕੇ ਸਾਰੇ ਖੜੇ ਹੋ ਗਏ ਕਿਰਪਾਨਾਂ ਲੈ ਕੇ, ਡੰਡਿਆਂ ਲੈ ਕੇ, ਤੇ ਆਪਾਂ ਡਰ ਦੇ ਮਾਰੇ ਸਾਰੇ, ਮੈਂ ਤੇ ਮੇਰਾ ਭਰਾ ਨਾਲ ਸੀਗਾ, ਇੱਕ ਬੰਦਾ ਹੋਰ ਸੀਗਾ, ਉਹਨੂੰ ਅੰਦਰ ਲੈ ਕੇ ਗਏ।
ਹੂੰ ਹੂੰ
ਨਾਲ ਦੇ ਨਾਲ ਆਪਾਂ ਕੈਂਚੀ ਗੇਟ ਲਾਇਆ, ਮੈਂ ਸਭ ਤੋਂ ਪਹਿਲਾਂ ਕੈਂਚੀ ਗੇਟ ਲਾ ਕੇ ਤਾਲਾ ਲਾਇਆ।
ਹੂੰ
ਉਹ ਅੰਦਰ ਆ ਕੇ ਘੁਸਣ ਦੀ ਕੋਸ਼ਿਸ਼ ਕਰ ਰਿਹਾ, ਉਹ ਮੇਰਾ ਐਲੂਮੀਨੀਅਮ ਦਾ ਡੋਰ ਹੈਗਾ, ਦੇਖੋ ਜੀ ਟੁੱਟ ਗਿਆ, ਇਹ ਉਹਨਾਂ ਲੀਵਰ ਹੀ ਤੋੜਤਾ ਹੈ, ਦੇਖੋ ਜੀ।
ਹਾਂ, ਟੁੱਟ ਗਿਆ ਲੀਵ ਉਹਦਾ। ਹੂੰ ਹਾਂ, ਲੀਵਰ ਹੀ ਟੁੱਟ ਗਿਆ।
ਇਹ ਤਾਂ ਮੈਂ ਕੈਂਚੀ ਗੇਟ ਲਾ ਲਿਆ, ਉਹਨੇ ਦੇਖ ਲਿਆ ਕਿ ਮੈਂ ਇਸ ਤੋਂ ਅੱਗੇ ਕੁਝ ਹੋ ਹੀ ਨਹੀਂ ਸਕਦਾ, ਕਿ ਮੈਂ ਅੰਦਰ ਵੜ ਹੀ ਨਹੀਂ ਸਕਦਾ ਭਾਵੇਂ ਜੋ ਮਰਜ਼ੀ ਹੋ ਜਾਏ।
ਹੂੰ
ਫਿਰ ਉਹ ਛੱਡ ਕੇ, ਫਿਰ ਉਹ ਤਿੰਨ ਚਾਰ ਬੰਦੇ ਸੀਗੇ ਇੱਥੋਂ ਆ ਕੇ ਫਿਰ ਵਾਪਸੀ ਗਏ।
ਬਸ ਸੁਰੱਖਿਅਤ ਨਹੀਂ ਹੋ ਤੁਸੀਂ?
ਭਾਜੀ ਬਿਲਕੁਲ ਸੁਰੱਖਿਅਤ ਨਹੀਂ ਹੈਗੇ। ਪੁਲਿਸ ਨੂੰ ਮੈਂ ਘੰਟੇ ਪਹਿਲਾਂ ਫੋਨ ਕੀਤਾ, ਸਾਰੇ ਸਭ ਕੁਝ ਆਏ ਜੀ, ਆਪ ਸਾਰੇ ਮਹੱਲੇ ਵਾਸੀ ਨਾਲ ਹੀ ਖੜੇ ਸੀ।
ਹੂੰ
ਅੰਕਲ ਨੇ ਫੋਨ ਮਿਲਾਇਆ ਸਭ ਤੋਂ ਪਹਿਲਾਂ ਪੁਲਿਸ ਨੂੰ, ਪੁਲਿਸ ਵੀ ਸਾਡੀ ਅੱਧੇ ਇੱਕ ਘੰਟੇ ਬਾਅਦ ਆਈ ਹੈ ਜੀ। ਉਸ ਤੋਂ ਬਾਅਦ ਪਹਿਲਾਂ ਸਾਨੂੰ ਦੁਬਾਰਾ
ਅਗਰ ਤੁਹਾਡਾ ਕੈਂਚੀ ਗੇਟ ਨਾਲ ਲੱਗਾ ਹੁੰਦਾ ਵਾਰਦਾਤ ਹੋ ਸਕਦੀ ਸੀ।
ਬਹੁਤ ਜੀ ਸਿੱਧਾ ਵਾਰਦਾਤ ਤੋਂ ਸਾਡੇ ਅੰਦਰ ਹੀ ਲੈ ਕੇ ਜਾਂਦੇ, ਸਾਨੂੰ ਮਾਰ ਦਿੰਦੇ, ਕੁਛ ਨਹੀਂ। ਦਾਤ ਫੜੇ ਹੋਏ ਸੀ, ਕਿਰਪਾਨਾਂ ਪੂਰੀ
ਭਾਜੀ, ਉਹ ਤਾਂ ਪੁਲਿਸ ਦੀ ਵੇਟ ਕਰਦੇ ਨਾ,
ਕਿੱਦਾਂ
ਪੂਰੀ
ਪੁਲਿਸ
ਦਾਤ ਫੜਿਆ ਹੋਇਆ ਸੀ ਇੰਨਾ
ਦਾਤ
ਦੀ ਵੇਟ ਕਰਦੇ।
ਲੰਬਾ।
ਇਹਨਾਂ ਨੂੰ ਤਾਂ ਇਹ ਵੀ ਡਰ ਸੀਗਾ ਕਿ ਉਹ ਕਿਤੇ ਦੁਬਾਰਾ ਨਾ ਆ ਜਾਣ।
ਫੜੇ ਹੋਏ ਸੀ ਵੱਡੇ ਵੱਡੇ ਅੱਡੇ, ਦੁਬਾਰਾ ਨਾ ਆ ਜਾਣ।
ਕਿੱਦਾਂ?
ਇਹਨਾਂ ਨੂੰ ਇਹ ਵੀ ਡਰ ਸੀਗਾ ਕਿ ਪੁਲਿਸ ਦੀ ਵੇਟ ਕਰਦੇ ਪਏ ਆ, ਕਿਤੇ ਉਹ ਦੁਬਾਰਾ ਮੰਡੀਰ ਇਕੱਠੀ ਹੋ ਗਈ ਨਾ ਆ ਜਾਏ, ਫਿਰ ਬੋਤਲਾਂ ਚਲਾਣੀਆਂ ਚਾਲੂ ਕਰ ਦੇਣ।
ਹਾਂ, ਇਹ ਪੀਸੀਆਰ ਵਾਲੇ ਇਸ ਕਰਕੇ ਰੁਕ ਗਏ ਕਿ ਅਸੀਂ ਖੜੇ ਹੋਏ ਆ, ਨਹੀਂ ਤਾਂ ਉਹਨਾਂ ਨੇ ਚਲੇ ਜਾਣਾ ਸੀ, ਚੱਲੇ ਸੀਗੇ ਇਹ ਤਾਂ।
ਹਾਂ, ਇਹ ਤਾਂ ਚੱਲੇ ਸੀ ਭਾਜੀ, ਚੱਲੇ ਸੀਗੇ, ਖਾਨਾ ਪੂਰਤੀ ਹੋਣੀ ਸੀ।
ਸਾਹਿਬ ਜੀ, ਗੱਲ ਇੱਦਾਂ ਵੀ ਸਾਡੇ ਮੁਹੱਲੇ ਦੇ ਪ੍ਰਧਾਨ ਹੈਗੇ ਦੋ, ਇੱਕ ਹੈਗੇ ਜੀ ਮਹਿੰਦਰਪਾਲ ਜੀ ਸੈਣੀ, ਮਾਨਯੋਗ ਮਹਿੰਦਰਪਾਲ ਜੀ ਸੈਣੀ, ਇੱਕ ਮਾਨਯੋਗ ਲਾਲ ਸਿੰਘ ਜੀ ਸਿੱਧੂ।
ਹੂੰ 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 ਹੂੰ
ਉਹਨਾਂ ਨੂੰ ਫੋਨ ਕੀਤਾ ਗਿਆ, ਉਹਨਾਂ ਦਾ ਦਰਵਾਜ਼ਾ ਲਾਲ ਸਿੰਘ ਸਿੱਧੂ ਜੀ ਨੂੰ ਆਪਣੇ ਫੋਨ ਕੀਤਾ ਗਿਆ ਵੀ ਸਰ ਸਾਡੇ ਇੱਥੇ ਮੁਹੱਲੇ 'ਚ ਵਾਰਦਾਤ ਹੋ ਗਈ ਆ ਤੇ ਤੁਸੀਂ ਆਓ।
ਹੂੰ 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 ਹੂੰ
ਉਹ ਕਹਿੰਦੇ ਮੈਂ ਆ ਰਿਹਾ, ਮੈਂ ਪੁਲਿਸ ਕਰਦਾ, ਮੈਂ ਜੇ ਯੂ ਐਨ।
ਹੂੰ
ਉਸ ਤੋਂ ਬਾਅਦ ਦੁਬਾਰਾ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਫੋਨ ਬੰਦ ਆਇਆ। ਦੂਜੀ ਗੱਲ, ਸਾਡੇ ਹੈਗੇ ਮਾਨਯੋਗ ਸੈਣੀ ਸਾਹਿਬ ਮਹਿੰਦਰਪਾਲ ਸੈਣੀ ਜੀ, ਉਹਨਾਂ ਨੂੰ ਫੋਨ ਘਰ ਦੇ ਵਿੱਚ ਦਰਵਾਜ਼ਾ ਖੜਕਾਇਆ, ਜਿਨ੍ਹਾਂ ਦੀ ਕਾਰ ਟੁੱਟੀ ਆ।
ਹੂੰ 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 ਹਾਂ, ਕੀ ਕਿਹਾ ਗਿਆ ਉਹਨਾਂ ਵੱਲੋਂ?
ਇਹ ਸਾਹਮਣੇ ਮੇਰੇ ਭਾਈ ਸਾਹਿਬ ਖੜੇ ਆ, ਗੱਲ ਸੁਣੋ ਜੀ, ਇਹਨਾਂ ਦੀ ਕਾਰ ਟੁੱਟੀ ਜੀ। ਇਹ ਗਿਆ, ਗੱਲ ਤਾਂ ਸੁਣੇ, ਇਹ ਇਹ ਦੱਸਣਗੇ ਨਾ।
ਹਾਂ, ਕੀ ਕਿਹਾ ਗਿਆ?
ਉਹ ਤਾਂ ਇਹ ਕਹਿ ਰਿਹਾ ਜੀ, ਉਹ ਦਵਾਈ ਖਾ ਕੇ ਸੁੱਤੇ ਪਏ ਨੇ।
ਤੇ ਪ੍ਰਧਾਨ ਕਾਹਦੇ?
ਦੇਖੋ ਜੀ, ਇਹ ਹੁਣ ਆਪਾਂ ਕੁਝ ਨਹੀਂ ਕਹਿ ਸਕਦੇ, ਮਹੱਲੇਦਾਰੀ
ਨਹੀਂ, ਕਿਉਂ ਨਹੀਂ ਕਹਿਣਾ? ਕਹਿ ਸਕਦੇ ਆ,
ਕਹਿ
ਮਹੱਲੇਦਾਰੀ ਦੇ ਵਿੱਚ ਹੈਗੇ ਆ।
ਕਹਿ ਸਕਦੇ ਆ, ਕਿਉਂ ਨਹੀਂ ਕਹਿ ਸਕਦੇ?
ਸਕਦੇ, ਹੱਕ ਬਣਦਾ।
ਕਹਿ ਸਕਦੇ ਆਪਾਂ ਕਿ ਸਾਡੇ ਮਹੱਲੇ ਦੇ ਪ੍ਰਧਾਨ ਆ, ਅਸੀਂ ਉਹਨੂੰ ਬੁਲਾਣਗੇ, ਸਾਡੇ ਕੋਲ ਆਏ ਨਹੀਂ।
ਉਹਨੂੰ ਬੁਲਾਉਣ ਗਏ ਆ ਲੇਕਿਨ ਆਏ ਨਹੀਂ। ਲੇ- ਵੀ ਇਹ ਹੈ ਵੀ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਇਸ ਕਰ ਰਹੇ ਵੀ ਉਹ ਕਹਿੰਦੇ ਦਵਾਈ ਖਾ ਕੇ ਸੁੱਤੇ ਪਏ। ਮੈਂ ਕਿਹਾ ਵੀ ਉਠਾ ਦਿਓ, ਕਹਿੰਦੇ ਵੀ
ਸਿੱਧੂ ਸਾਹਿਬ ਨੂੰ ਕੀਤਾ ਫੋਨ? ਪੁੱਛੋ ਉਹਨਾਂ ਨੂੰ।
ਕੀਤਾ ਉਹ ਫੋਨ ਬੰਦ ਕਰ ਲਿਆ?
ਸਿੱਧੂ ਸਾਹਿਬ ਨੂੰ ਵੀ ਫੋਨ ਕੀਤਾ ਗਿਆ ਹੈ। ਉਹ ਨਹੀਂ, ਫੋਨ ਨਹੀਂ ਬੰਦ ਕਰ ਲਿਆ, ਕਹਿੰਦੇ ਮੈਂ ਪੁਲਿਸ ਨੂੰ ਭੇਜਦੇ ਆ।
ਹੂੰ ਤੇ ਪੁਲਿਸ ਤੁਸੀਂ ਬੁਲਾ ਲਈ?
ਪੁਲਿਸ ਤਾਂ ਭਾਈ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ।
ਪੁਲਿਸ ਨੂੰ ਤਾਂ ਪਹਿਲੇ ਹੀ ਕੀਤਾ ਹੋਇਆ ਸੀ ਫੋਨ।
ਬਿਲਕੁਲ, ਇਹ ਮਹੱਲਾ ਵਾ ਕਿਰਪਾਲ ਨਗਰ। ਕਿਰਪਾਲ ਨਗਰ ਦੇ ਵਿੱਚ ਜੋ ਦਹਿਸ਼ਤਗਰਦੀ ਦੇਖਣ ਨੂੰ ਮਿਲੀ ਹੈ, ਅਗਰ ਇਹ ਚੈਂ- ਕੈਂਚੀ ਗੇਟ ਨਾਲ ਲੱਗਾ ਹੁੰਦਾ, ਇਸ ਦੇ ਵਿੱਚ ਵੀ ਜਿਹੜਾ ਵੱਡਾ ਹਮਲਾ ਹੋ ਸਕਦਾ ਸੀਗਾ।
ਖੋਲੋ, ਬੋਲੋਗੇ ਤਾਂ ਹੀ ਖੋਲੋਗੇ।
ਨੌਜਵਾਨ ਨੇ ਦੱਸਿਆ ਕਿ ਉਹਨਾਂ ਦੇ ਹੱਥਾਂ ਦੇ ਵਿੱਚ ਵੱਡੇ ਵੱਡੇ ਦਾਅ ਸੀਗੇ।
ਆਪਾਂ ਘੁੱਟ ਕੇ ਬਹਿ ਜਾਂਗੇ, ਭੈਣ ਕੱਖ ਨਹੀਂ ਹੁੰਦਾ।
ਅਗਰ ਅ, ਪੁਲਿਸ ਦਾ ਬਿਆਨ ਤਾਂ ਲੈ ਲਿਆ, ਲੇਕਿਨ ਪੀਸੀਆਰ ਦੇ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਆਈਓ ਤੱਕ ਨਹੀਂ ਇੱਥੇ ਪਹੁੰਚੇ ਨੇ, ਲੇਕਿਨ ਆਈਓ ਜਦ ਤੱਕ ਨਹੀਂ ਪਹੁੰਚੇ ਤਾਂ ਉਸ ਤੋਂ ਪਹਿਲੇ ਇੱਥੇ ਕੋਈ ਵੱਡੀ ਵਾਰਦਾਤ ਹੋ ਜੇ, ਵਾਰਦਾਤ ਦਾ ਇੰਤਜ਼ਾਮ ਕੀਤਾ ਜਾ ਰਿਹਾ ਪੁਲਿਸ ਵੱਲੋਂ ਕਿ ਅਗਰ ਪੁਲਿਸ ਨੂੰ ਚਾਹੀਦਾ ਕਿ ਇੱਕ ਪੀਸੀਆਰ ਦਾ ਰਾਉਂਡ ਅਪ ਕਰਾਉਣਾ ਚਾਹੀਦਾ ਤਾਂ ਕਿ ਮਹੱਲਿਆਂ ਦੇ ਵਿੱਚ ਲੋਕ ਜਿਹੜੇ ਸੁਰੱਖਿਅਤ ਹੋ ਸਕਣ। ਅਗਰ ਲੋਕ ਸੁਰੱਖਿਅਤ ਨਹੀਂ ਹੈਗੇ ਤਾਂ ਫਿਰ ਸਰਕਾਰਾਂ ਦੇ ਦੁਆਰ ਜਾਣ ਦਾ ਕੀ ਫਾਇਦਾ? ਚਲੋ, ਤੁਸੀਂ ਮੌਕੇ ਤੇ ਆਏ ਹੋ, ਕੀ ਮਾਮਲਾ ਹੈ, ਕੀ ਹੈ?
ਸਾਡੇ ਆਉਂਦੇ ਆ। ਇਹਨਾਂ ਦਾ ਕੋਈ
ਇੱਧਰ ਲਿਆ ਭਾਜੀ।
ਇਹਦੇ ਮਹੱਲੇ ਇਹ ਇਹਨਾਂ ਤੇ ਸੁਣੋ ਕੀ ਕਹਿੰਦੇ ਨੇ।
ਨਹੀਂ, ਉਹਨਾਂ ਕੋਲੋਂ ਸੁਣ ਲਾਂਗੇ। ਤੁਸੀਂ ਹੁਣ ਆਏ ਹੋ, ਤੁਹਾਨੂੰ ਬੁਲਾਇਆ ਗਿਆ, ਕਿਸ ਵਜ੍ਹਾ ਨਾਲ ਬੁਲਾਇਆ ਗਿਆ ਹੈ? ਕਿਸ ਵਜ੍ਹਾ ਨਾਲ ਮੌਕੇ ਤੇ ਪਹੁੰਚੇ, ਕੀ ਵ- ਕਾਰਨ ਕੀ ਹੈ ਤਾਂ ਦੱਸ ਸਕਦੇ ਹੋ?
ਸਰ, ਮੌਕੇ ਤੇ ਪਹੁੰਚੇ ਹੋ, ਕੀ ਕਾਰਨ ਕੀ ਹੈ, ਕੀ ਹੋਇਆ ਕੀ ਹੈ?
ਇਹਨਾਂ ਨੇ ਕੰਟਰੋਲ ਤੇ ਫੋਨ ਕੀਤਾ ਇੱਕ ਸੌ ਬਾਰਾਂ ਤੇ ਵੀ ਇੱਥੇ ਕੋਈ ਅਨਨੋਨ ਬੰਦੇ ਲੜਾਈ ਝਗੜਾ ਕਰ ਰਹੇ ਆ, ਤੇ ਸਾਡੇ ਆਉਣ ਤੋਂ ਪਹਿਲੇ ਭੱਜ ਚੁੱਕੇ ਹੈਗੇ।
ਜੀ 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 ਜੀ। ਤੁਸੀਂ ਮੁੱਖ ਥਾਣੇ 'ਚ ਆਈਓ ਨੂੰ ਦੱਸਤਾ ਜਾਂ ਐਸਐਚਓ ਨੂੰ ਦੱਸਤਾ?
ਹਾਂਜੀ ਹਾਂਜੀ, ਬਿਲਕੁਲ ਦੱਸ ਦਿਓ ਜੀ।
ਆਈਓ ਆ ਰਹੇ ਨੇ?
ਆਇਓ ਆਇਓ ਨਹੀਂ ਆ ਰਹੇ ਹਜੇ।
ਨਹੀਂ ਆ ਰਹੇ। ਇਤਲਾਹ ਦੇਤੀ ਤੁਸੀਂ?
ਕੀਤਾ ਫੋਨ, ਹਾਂਜੀ, ਇਤਲਾਹ ਦਿੱਤੀ।
ਸਰ, ਤੁਸੀਂ ਮੌਕੇ ਤੇ ਆਏ ਹੋ, ਗੱਲਬਾਤ ਕੀਤੀ, ਕੁਝ ਪਤਾ ਲੱਗਿਆ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ, ਕੀ ਕਾਰਨ ਕੀ ਸੀ?
ਚਲੋ ਆਈ ਪੁਲਿਸ।
ਨਹੀਂ ਨਹੀਂ, ਇੱਦਾਂ ਨਹੀਂ ਕੁਛ ਪਤਾ ਲੱਗਿਆ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਸਰ, ਹੁਣ ਜਾ ਸਕਦੇ ਹੋ ਤੁਸੀਂ।
ਓਕੇ।
Ludhiana ਕੈਮਰਾਮੈਨ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.